ਤਾਂ ਇਸ ਖਬਰ ਤੇ ਜ਼ਿਆਦਾ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਰੋਹਿਤ ਬੰਸਲ ਲਾਈਵ ਜੁੜੇ ਹੋਏ ਨੇ। ਰੋਹਿਤ, ਪਹਿਲਾਂ PartapSinghBajwa ਦੇ ਵੱਲੋਂ HarbhajanSingh ETO ਨੂੰ ਲੈ ਕੇ ਬਿਆਨ ਦਿੱਤਾ ਗਿਆ ਤੇ ਫਿਰ ਰਾਜਾ ਵੜਿੰਗ ਦਾ ਹੁਣ ਇੱਕ ਹੋਰ ਵਿਵਾਦਿਤ ਬਿਆਨ ਇਹ ਸਾਹਮਣੇ ਆਇਆ ਹੈ।
ਕੰਮ ਕਰਦਾ, ਚਾਹੇ ਕੋਈ ਹਰ ਬੰਦਾ ਜਿਹੜਾ ਲੇਬਰ ਕਰਦਾ, ਕਿਸਾਨ ਦਾ
ਦੇਖੋ ਬਿਲਕੁਲ ਇਹ ਇਸ ਵਕਤ ਦੀ ਜੇਕਰ ਗੱਲ ਕਰੀਏ, ਇਸ ਵਕਤ ਦੀ ਗੱਲ ਕਰੀਏ ਤਾਂ ਜੀਪੀ ਸਾਹਿਬ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਜੀਪੀ ਸਾਹਿਬ, ਅੱਜ ਦਾ ਪ੍ਰਦਰਸ਼ਨ, ਪਹਿਲਾਂ PartapSinghBajwa ਦਾ ਕਮੈਂਟ, ਫਿਰ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਕਮੈਂਟ ਕਿ ਧੌਣ ਮਰੋੜ ਦਿਆਂਗੇ, ਕਿਵੇਂ ਦੇਖਦੇ ਹੋ ਇਹਨਾਂ ਬਿਆਨਾਂ ਨੂੰ? ਕਿਉਂਕਿ ETO ਸਾਹਿਬ ਦੇ ਪਰਿਵਾਰ ਵੱਲੋਂ ਵੀ ਨਿੰਦਾ ਇਸ ਚੀਜ਼ ਦੀ ਕੀਤੀ ਗਈ ਹੈ।
ਕਿਉਂਕਿ ਅੱਜ ਪੋਲਿਟਿਕਸ ਬਹੁਤ ਨਿੱਘਰਦਾ ਜਾ ਰਿਹਾ, ਕਿਉਂਕਿ ਐਮਐਲਏ ਬਣਨਾ ਬੜਾ ਔਖਾ, ਮਿਨਿਸਟਰ ਬਣਨਾ ਬੜਾ ਔਖਾ, ਮੁੱਖ ਮੰਤਰੀ ਇਹ ਤਾਂ ਪਰਮਾਤਮਾ ਬਣਾਉਂਦਾ ਹੈ, ਪਰਮਾਤਮਾ ਇਹ ਚੀਜ਼ਾਂ ਗੱਲ ਕਰਦਾ, ਪਰ ਸਹੀ ਮਾਇਨਿਆਂ 'ਚ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ।
ਜੀ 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 ਜੀ
ਕਿਉਂਕਿ ਅੱਜ ਕੋਈ ਐਮਐਲਏ ਕਿਉਂ ਐਮਐਲਏ ਬਣਨਾ ਬੜਾ ਔਖਾ, ਕੋਈ ਐਮਐਲਏ ਨਿੰਦੀ ਜਾਂਦਾ, ਕੋਈ ਮੰਤਰੀ ਨੂੰ ਨਿੰਦੀ। ਯਾਰ ਜਿਹਦੀ ਗੌਰਮੈਂਟ ਬਣੀ ਹੈ, ਉਹਨੂੰ ਕੰਮ ਤਾਂ ਲੈਣ ਦਿਓ। ਪਰ 3.5 ਸਾਲ ਦੇ ਵਿੱਚ ਜੋ ਕੰਮ ਸਰਕਾਰ ਨੇ ਕੀਤਾ, ਉਹਨਾਂ ਦੀ ਅੱਜ ਉਹਨਾਂ ਨੂੰ ਘਬਰਾ ਕੇ ਇਦਾਂ ਦੇ ਬਿਆਨਬਾਜ਼ੀ ਕਰ ਰਹੇ।
ਖਾਸ ਤਰੀਕੇ ਨਾਲ ਮੈਂ ਦੇਖ ਰਿਹਾ ਇਸ ਪਾਸੇ ਤੁਸੀਂ ਬਾਜੇ ਵਾਲੇ ਬਜਾਏ ਬੁਲਾਏ ਹੋਏ ਨੇ, ਬੈਂਡ ਬਾਜੇ ਵਾਲੇ, ਇਸ ਦਾ ਕੀ ਕਾਰਨ ਹੈਗਾ?
ਇਹ ਬਾਜਾਂ ਵਾਲੇ ਵਾਲੀ ਗੱਲ ਯਾਰ, ਉਹ ਇਹ ਜੋ ਟਿੱਪਣੀ ਬਾਜਵਾ ਸਾਹਿਬ ਨੇ ਕੀਤੀ ਹੈ ਵੀ ਬਾਜੇ ਵਾਲੇ ਦੇ ਮੁੰਡੇ ਉਹ ਬਣਦੇ, ਕੱਲ੍ਹ ਨੂੰ ਇਹ ਮਿਹਨਤ ਕਰਕੇ ਆਪਦੇ ਦਸਾਂ ਨਾਮਾਂ ਦੀ ਕਿਰਤ ਕਰਕੇ ਆਪਣੇ ਬੱਚੇ ਨੂੰ ਪੜ੍ਹਾ ਲਿਖਾ ਲੈਂਦੇ ਆ, ਜਾਂ ਉਹ IAS ਬਣ ਜਾਂਦਾ, ਕੋਈ ਐਮਐਲਏ ਬਣ ਜਾਂਦਾ, ਇਹ ਕੋਈ ਮਾੜੀ ਗੱਲ ਹੈ? ਕਿਉਂਕਿ ਮਾਸਟਰ ਸਾਡੇ ਮੁੱਖ ਮੰਤਰੀ ਸਾਹਿਬ ਬਾਰੇ ਕਰੀ ਜਾਂਦੇ ਟਿੱਪਣੀ, ਬਈ ਕਹਿੰਦੇ ਆ ਹਾਂ ਵੀ ਮਾਸਟਰ ਜੀ ਦੇ ਬੇਟੇ ਆ। ਹਰ ਬੰਦੇ ਕੋਈ ਯਾਰ ਰੁਪਈਆਂ ਦਾ ਬੱਚਾ ਹੋਵੇ, ਜਿਹਦੇ ਕੁਆਲਿਟੀ ਹੈ, ਜਿਹਨੇ ਬੰਦੇ ਨੇ ਅੱਗੇ ਵਧਣਾ, ਇਹ ਤਾਂ ਕੋਈ ਹੋ ਨਹੀਂ ਸਕਦਾ।
ਇੱਕ ਚੀਜ਼ ਹੋਰ ਦੱਸੋ ਜੀਪੀ ਸਾਹਿਬ, ਤੁਸੀਂ ਕਾਂਗਰਸ 'ਚ ਵੀ ਬਾਜਵਾ ਸਾਹਿਬ ਦੇ ਨਾਲ ਰਹੇ ਹੋ, ਸਾਈਕੀ ਕਿਦਾਂ ਦੀ ਉਹਨਾਂ ਦੀ? ਕਿਉਂਕਿ ਬਾਰ-ਬਾਰ ਉਹਨਾਂ ਦੇ ਕਮੈਂਟਾਂ ਨੂੰ ਲੈ ਕੇ ਵਿਵਾਦ ਹੋ ਜਾਂਦਾ, ਕਦੇ ਕਹਿੰਦੇ ਕਿ ਇਹੋ ਜਿਹਾ ਮਟੀਰੀਅਲ ਆ ਗਿਆ, ਕਦੇ ਅੱਜ ਕਹਿੰਦੇ ਨੇ ਕਿ ਬਾਜੇ ਵਾਲਿਆਂ ਦੇ ਬਾਜੇ ਵਜਾ ਦਾਂਗੇ।
ਬਾਜਵਾ ਸਾਹਿਬ ਬੜੇ ਮੈਚੁਰ ਲੀਡਰ ਨੇ, ਜਿਹੜੇ ਮੈਚੁਰ ਲੀਡਰ ਹੋਏ ਤੁਹਾਨੂੰ ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਸਹੀ ਮਾਇਨਿਆਂ 'ਚ ਜਿਹੜਾ ਬੰਦਾ ਮਿਹਨਤੀ ਹੈ, ਚਾਹੇ ਉਹ ਫੀਲਡ ਪੋਲਿਟਿਕਸ ਕਰਦਾ ਹੋਵੇ, ਚਾਹੇ ਕੋਈ ਪੜ੍ਹਾਈ 'ਚ ਕਰਦਾ ਹੋਵੇ, ਉਹ ਬੰਦਾ ਆ ਸਕਦਾ। ਇਦਾਂ ਦੀਆਂ ਟਿੱਪਣੀਆਂ ਬਾਜਵਾ ਸਾਹਿਬ ਨਹੀਂ ਕਰਨੀਆਂ ਚਾਹੀਦੀਆਂ। ਜੇ ਇਦਾਂ ਦੀਆਂ ਟਿੱਪਣੀਆਂ ਕਰਨਗੇ, ਆਉਣ ਵਾਲੇ ਸੰਘਰਸ਼ ਜਾਰੀ ਰੱਖਾਂਗੇ।
ਅੱਜ ਦਾ ਕੀ ਪਲਾਨ ਰਹਿਣ ਵਾਲਾ? ਬਾਜਵਾ ਸਾਹਿਬ ਦਾ ਘਰ ਘੇਰਨ ਦੀ ਗੱਲ ਕੀਤੀ ਹੈ, ਟੈਂਟ ਇੱਥੇ ਲਾ ਲਿਆ, ਇੱਥੋਂ ਜਾਇਆ ਜਾਏਗਾ?
ਸਾਡੀ ਆਮ ਆਦਮੀ ਪਾਰਟੀ ਦੇ ਸਾਰੇ ਵਿੰਗਾਂ ਨੇ ਤੇ ਅਸੀਂ ਇੱਥੋਂ ਜਾਵਾਂਗੇ ਤੇ ਪ੍ਰਤਾਪ ਬਾਜਵਾ ਦਾ ਘਰ ਘੇਰਾਂਗੇ, ਕਿਉਂਕਿ ਆਉਣ ਵਾਲੇ ਟਾਈਮ 'ਚ ਇਦਾਂ ਦੀਆਂ ਸ਼ਬਦਾਵਲੀਆਂ ਨਾ ਵਰਤੀਆਂ ਜਾਣ ਤਾਂ ਕਿ ਪਤਾ ਲੱਗ ਸਕੇ ਇਹਨਾਂ ਨੂੰ ਵੀ ਜੋ ਬੋਲਦੇ ਆ ਉਹਨਾਂ ਦਾ ਜਵਾਬ ਕੀ ਆ।
ਬਿਲਕੁਲ, ਇਹ ਤਸਵੀਰਾਂ ਤੁਸੀਂ ਇਸ ਪਾਸੇ ਦੀਆਂ ਦੇਖੋਗੇ ਤਾਂ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਕਿ ਜਿਹੜੇ ਬੈਂਡ ਬਾਜੇ ਦੇ ਨਾਲ ਇਸ ਜਗ੍ਹਾ ਤੇ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ। ਤੇ ਗੋਲਡੀ ਜੀ ਮੇਰੇ ਨਾਲ, ਗੋਲਡੀ ਜੀ, ਕਿਵੇਂ ਦੇਖ ਰਹੇ ਹੋ ਜਿਹੜੇ ਬਿਆਨ PartapSinghBajwa ਦੇ ਆਏ ਨੇ?
ਬਿਲਕੁਲ ਬਹੁਤ ਹੀ ਨਿੰਦਣਯੋਗ ਬਿਆਨ ਹੈ।
ਹੈਰਾਨ ਹੋ ਗਏ ਕਿ ਆਮ ਜਦੋਂ ਇਹਨਾਂ ਨੂੰ ਤਕਲੀਫ ਅਸਲੀ ਇਹ ਹੈ ਕਿ ਆਮ ਪਰਿਵਾਰਾਂ ਚੋਂ ਜੋ ਅੱਜ ਪੰਜਾਬ ਦੀ ਸਰਕਾਰ, ਜਿਹੜੇ ਆਮ ਲੋਕਾਂ ਦੀ ਸਰਕਾਰ ਹੈ, ਉਹ ਆਮ ਪਰਿਵਾਰਾਂ ਚੋਂ ਆ ਕੇ ਮੰਤਰੀ ਬਣ ਗਏ, ਐਮਐਲਏ ਬਣ ਗਏ। ਉਹਨਾਂ ਚੀਜ਼ਾਂ ਨੇ ਇਹ ਲੀਡਰਾਂ ਨੂੰ, ਕਾਂਗਰਸੀ ਲੀਡਰਾਂ ਨੂੰ, ਅਕਾਲੀ ਲੀਡਰਾਂ ਨੂੰ ਬੁਖਲਾਇਆ ਹੋਇਆ ਕਿ ਕਦੇ ਸਾਨੂੰ ਕਹਿੰਦੇ ਆ ਕੋਈ ਮੋਬਾਈਲ ਰਿਪੇਅਰ ਕਰਨ ਵਾਲਾ ਇਹ ਕਿਵੇਂ ਬਣ ਗਿਆ। ਹੁਣ ਸਾਡੇ ਜੇ ETO ਸਾਹਿਬ ਦੇ ਫਾਦਰ ਸਾਹਿਬ ਬੈਂਡ ਵਾਜੇ ਕੰਮ ਹੈ, ਕੰਮ ਕੋਈ ਵੀ ਕਰ ਸਕਦਾ ਬੰਦਾ, ਜੇ ਉਹਦੇ ਨਾਲ ਰਿਲੇਟਿਡ ਹੈ, ਰਾਜਨੀਤੀ ਚ ਆ ਕੇ ਲੋਕਾਂ ਦੀ ਸੇਵਾ ਕਰੀਏ, ਅੱਗੇ ਵੱਧ ਗਏ, ਤੇ ਇਹਨਾਂ ਨੂੰ ਤਕਲੀਫ ਕਿਉਂ ਹੈ? ਬਹੁਤ ਸ਼ਰਮ ਦੀ ਗੱਲ ਹੈ ਤੇ ਉਹਨਾਂ ਨੂੰ ਆਪਣੇ LOP ਪਦ ਤੋਂ ਵੀ ਅਸਤੀਫਾ ਦੇਣਾ ਚਾਹੀਦਾ। ਤੇ ਪੰਜਾਬ ਦੇ ਲੋਕ ਕੰਮ ਨੂੰ ਵੋਟ ਪਾਉਂਦੇ ਆ, ਨਾ ਇੱਥੇ ਧਰਮ ਦੀ ਰਾਜਨੀਤੀ ਚੱਲਦੀ ਹੈ, ਨਾ ਨਫ਼ਰਤ ਦੀ ਰਾਜਨੀਤੀ ਚੱਲਦੀ ਹੈ। ਇੱਥੇ ਇੱਕੋ ਗੱਲ ਹੈ, ਲੋਕ ਅੱਜ ਭਗਵੰਤ ਸਿੰਘ ਮਾਨ ਨੂੰ ਇਸ ਕਰਕੇ ਪਿਆਰ ਕਰ ਰਹੇ ਆ ਕਿਉਂਕਿ ਅੱਜ ਹੈਲਥ ਦੀ ਗੱਲ ਕਰ ਰਹੇ ਆ, ਅੱਜ ਹੈਲਥ ਕਾਰਡ ਬਣਾਏ ਜਾ ਰਹੇ ਆ, ਅੱਜ ਸਕੂਲ ਆਫ ਐਮੀਨੈਂਸ ਦੀ ਗੱਲ ਕਰਦੇ ਆ ਅਸੀਂ, ਅੱਜ ਘਰ ਘਰ ਬਿਜਲੀ ਫ੍ਰੀ ਦੇਣ ਦੀ ਗੱਲ ਕਰ ਰਹੇ ਆ, ਲੋਕਾਂ ਨੂੰ ਅਸੀਂ ਫੈਸਿਲਿਟੀਆਂ ਦੇ ਰਹੇ ਆ। ਸੋ ਤਾਂ ਕਰਕੇ ਇਹਨਾਂ ਨੂੰ ਅੱਜ ਤਕਲੀਫ ਹੋ ਰਹੀ ਹੈ। ਇਹ ਦਲਿਤ ਵਿਰੋਧੀ ਹੈ, ਇਹ ਧਰਮ ਦੀ ਰਾਜਨੀਤੀ ਕਰਦੇ।
ਪ੍ਰਭਜੋਤ ਮੈਮ ਨਾਲ। ਮੈਡਮ, ਕਿਵੇਂ ਦੇਖ ਰਹੇ ਹੋ ਇੱਕ ਬੈਂਡ ਬਾਜੇ ਵਾਲੇ, ਹਰ ਇੱਕ ਬੰਦਾ ਮਿਹਨਤ ਕਰਦਾ, ਉਸ ਨੂੰ ਲੈ ਕੇ ਇੱਕ ਕਮੈਂਟ ਕਰਨਾ ਕਿ ਬਾਜੇ ਵਾਲਿਆਂ ਦੇ ਬਾਜੇ ਵਜਾ ਦਿਆਂਗੇ, ਧੌਣ ਤੇ ਗੋਡਾ ਰੱਖ ਦਾਂਗੇ, ਧੌਣ ਮਰੋੜ ਦਿਆਂਗੇ, ਅਜਿਹੇ ਬਿਆਨ ਇੱਕ ਲੀਡਰ ਦੇ ਲਈ ਸ਼ੋਭਾ ਦਿੰਦੇ ਨੇ?
ਬਿਲਕੁਲ, ਇਹ ਉਹਨਾਂ ਦੀ ਮਾਨਸਿਕਤਾ ਦਿਖਾਉਂਦੇ ਨੇ ਕਿ ਇੱਕ ਸਪੈਸ਼ਲ ਤਬਕੇ ਲਈ ਸਮਾਜ ਦੇ, ਜਿਨ੍ਹਾਂ ਦੇ ਬਿਨਾਂ ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਸਾਡੇ ਪੂਰੇ ਦੇਸ਼ ਸਮਾਜ ਦੇ ਵਿੱਚ ਪੂਰਾ ਨਹੀਂ ਹੋ ਸਕਦਾ, ਤੇ ਉਹਨਾਂ ਦੇ ਲਈ ਇੱਕ ਇਹੋ ਜਿਹਾ ਬਿਆਨ ਦੇਣਾ ਬੜਾ ਹੀ ਮੰਦਭਾਗਾ। ਮੈਂ ਸਮਝਦੀ ਹਾਂ ਉਹਨਾਂ ਦੇ ਦਿਮਾਗ ਦੀ ਜਿਹੜੀ ਸ਼ਾਇਦ ਸਾਰਿਆਂ ਦੇ ਸਕਰੂ ਹਿੱਲੇ ਹੋਏ ਨੇ, ਜਿਵੇਂ ਰਾਜਾ ਜੀ ਦੇ ਵੀ ਪਿਛਲੇ ਦਿਨੀ ਪੁੱਠੇ ਜਿਹੇ ਬਿਆਨ ਆਏ ਸੀ ਤੇ ਹੁਣ ਬਾਜਵਾ ਸਾਹਿਬ ਇਹਨਾਂ ਚੀਜ਼ਾਂ ਤੇ ਬਿਆਨ ਦੇ ਰਹੇ ਨੇ। ਸੋ ਮੈਂ ਬੜਾ ਹੀ ਮੰਦਭਾਗਾ ਸਮਝਦੀ ਹਾਂ ਔਰ ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਇਹੋ ਜਿਹੇ ਬਿਆਨ ਦਿੰਦੇ ਹੋਏ।
ਖਾਸ ਤਰੀਕੇ ਨਾਲ ਮੈਂ ਬੈਂਡ ਨੂੰ ਸੁਣ ਰਿਹਾ ਸੀਗਾ, ਆਵਾਜ਼ ਆ ਰਹੀ ਹੈ ਜੋ ਸ਼ਹੀਦ ਹੋਏ ਆ ਉਨਕੀ ਜਰਾ ਯਾਦ ਕਰੋ ਕੁਰਬਾਨੀ। ਦਲਿਤ ਪਰਿਵਾਰਾਂ 'ਚ ਵੀ ਬਹੁਤ ਸਾਰੇ ਬੱਚੇ ਹੋਣਗੇ।
ਜੀ ਬਿਲਕੁਲ, ਮੈਂ ਜਿਵੇਂ ਪਹਿਲਾਂ ਵੀ ਕਿਹਾ, ਇੱਕ ਸਪੈਸ਼ਲ ਤਬਕੇ ਨੂੰ ਨੀਵਾਂ ਦਿਖਾਣਾ ਜਾਂ ਉਹਨਾਂ ਦੇ ਬਾਰੇ ਮਾੜੀ ਸ਼ਬਦਾਵਲੀ ਯੂਜ਼ ਕਰਕੇ ਉਹਨਾਂ ਨੂੰ ਸਮਾਜ ਦੇ ਵਿੱਚ ਇੱਕ ਦਰਜਾ ਜਿਹੜਾ ਹੈਗਾ ਉਹਨਾਂ ਦਾ ਗਿਰਾਣਾ, ਇਹ ਬਹੁਤ ਹੀ ਮੰਦਭਾਗਾ ਹੈ ਔਰ ਇਹਦੇ ਲਈ ਉਹਨਾਂ ਨੂੰ ਦੇਸ਼ ਤੋਂ, ਸਮਾਜ ਤੋਂ ਔਰ ਖਾਸ ਕਰਕੇ ਇਸ ਸਮਾਜ ਤੋਂ ਮਾਫੀ ਮੰਗਣੀ ਪਏਗੀ। ਔਰ ਉਦੋਂ ਤੱਕ ਸਾਡਾ ਇਹ ਪ੍ਰੋਟੈਸਟ ਜਿਹੜਾ ਜਾਰੀ ਰਹੇਗਾ ਜਦੋਂ ਤੱਕ ਬਾਜਵਾ ਸਾਹਿਬ ਇਸ ਬਿਆਨ ਦੇ ਉੱਤੇ ਮਾਫੀ ਨਹੀਂ ਮੰਗਦੇ।
ਤਾਂ ਬਿਲਕੁਲ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਇੱਕ ਪਾਸੇ ਕਹ ਲਈਏ ਕਿ ਬੈਂਡ ਦੇ ਨਾਲ ਵਿਰੋਧ ਹੈ ਜਿਹੜਾ ਉਹ ਅੱਜ ਜਤਾਇਆ ਜਾ ਰਿਹਾ, ਉੱਥੇ ਹੀ ਹੱਥਾਂ ਦੇ ਵਿੱਚ ਤਖਤੀਆਂ, ਪ੍ਰਤਾਪ ਸਿੰਘ ਬਾਜਵਾ ਮੁਰਦਾਬਾਦ, ਪ੍ਰਤਾਪ ਸਿੰਘ ਬਾਜਵਾ ਮਾਫੀ ਮੰਗੇ। ਤਾਂ ਤਮਾਮ ਜਿਹੜੇ ਉਸ ਪਾਸੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦਲਿਤ ਵਿਰੋਧੀ ਕਾਂਗਰਸ, ਦਲਿਤਾਂ ਦਾ ਅਪਮਾਨ ਨਹੀਂ ਸਹਾਂਗੇ। ਤਾਂ ਇਹ ਜਿਹੜੀਆਂ ਤਖਤੀਆਂ ਨੇ ਉਹ ਅੱਜ ਗੁਰਪ੍ਰੀਤ ਸਿੰਘ ਜੀਪੀ ਹੋਣ ਚਾਹੇ ਬਾਕੀ ਤਮਾਮ ਕਹ ਲਈਏ ਕਿ ਲੀਡਰਸ਼ਿਪ ਹੋਵੇ, ਉਹ ਇਸ ਵਕਤ ਇਹ ਲੈ ਕੇ ਪਹੁੰਚੀ ਹੈ ਅਤੇ ਉਸ ਦੇ ਨਾਲ ਇੱਕ ਵੱਡਾ ਪ੍ਰਦਰਸ਼ਨ ਹੈ ਜਿਹੜਾ ਉਹ ਅੱਜ ਇਸ ਜਗ੍ਹਾ ਦੇ ਉੱਪਰੋਂ ਸ਼ੁਰੂ ਕੀਤਾ ਜਾਏਗਾ।
ਜੀ
ਔਰ ਨਾਲ ਦੀ ਨਾਲ ਜਿਹੜਾ ਇਸ ਪ੍ਰਦਰਸ਼ਨ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਬੈਂਡ ਹੈ ਤੇ ਦੂਜੇ ਪਾਸੇ ਨਾਅਰੇਬਾਜ਼ੀ ਹੋ ਰਹੀ ਹੈ।
ਜੀ
ਜੀ।
ਠੀਕ ਹੈ ਰੋਹਿਤ, ਜਾਣਕਾਰੀ ਦੇ ਲਈ ਬਹੁਤ ਬਹੁਤ।